ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੁੰਗ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਤੇ ਬਾਈ ਸੁੱਖਣ ਕੋਲ ਆ ਚੁੱਕੇ ਜੀ। ਅੱਜ ਵੀ ਇਹਨਾਂ ਕੋਲ ਕੋਈ 7-8 ਦੇ ਲਗਭਗ ਗਾਵਾਂ ਸੇਲ ਆ। ਤੇ ਆ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਹੈ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ?
ਠੀਕ ਠਾਕ ਜੀ, ਵਧੀਆ ਭਾਈ।
ਕਿਵੇਂ ਚੱਲ ਰਿਹਾ ਕੰਮ?
ਕੰਮ ਬੜਾ ਵਧੀਆ ਚੱਲੀ ਜਾਂਦਾ ਭਾਈ, ਮਾਲ ਵਿਕੀ ਜਾਂਦਾ ਭਾਈ।
ਚੱਲ ਚਲੋ ਵਧੀਆ।
ਜਿੱਦਾਂ ਇਹ ਆ ਵੀ ਅੱਗੇ ਨਾਲੋਂ ਥੋੜਾ ਕੰਮ ਨਰਮ ਵਾ, ਵਿਕਦਾ ਹੈਗਾ ਵਾ, ਪਰ 2-4 ਦਿਨ ਪੈ ਗਏ, ਹੌਲੀ ਹੌਲੀ ਇਹ ਹਾਂ, ਛੇਤੀ ਨਾਲ ਨਹੀਂ ਕੰਮ ਚੱਲੀ ਜਾਂਦਾ, ਹੌਲੀ ਹੌਲੀ ਪੱਧਰਾ ਪੱਧਰਾ ਚੱਲੀ ਜਾਂਦਾ ਵਾ।
ਹਾਂਜੀ ਹਾਂਜੀ, ਠੀਕ ਆ। ਹੌਲੀ ਹੌਲੀ ਵੇਖਦਾ ਸੀਧਾ ਥੋੜਾ ਲੋਕ ਕੰਮ ਕੁੰਮ ਕੰਮ ਵੀ ਲੱਗੇ ਲੋਕ ਜੀ ਨਾਲੇ।
ਹਾਂਜੀ ਹਾਂਜੀ, ਸਭ ਕੰਮ ਇਦਾਂ ਦੇ ਲੱਗੇ ਆ।
ਚਲੋ ਅੱਜ ਬਾਈ ਜੀ ਫਿਰ ਕਿੰਨੇ ਆ?
ਅੱਜ ਆਪਣੇ ਭਾਈ ਗਾਵਾਂ ਤਿੰਨ ਚਾਰ ਸੂਈਆਂ, ਬਾਕੀ ਭਾਅ ਬੜੇ ਵਧੀਆ ਵਾ, ਹਰ ਬੰਦਾ ਅੱਜ ਗਾਂ ਲਊਗਾ।
ਠੀਕ। ਅੱਛਾ,
ਆ ਭਾਅ ਨਰਮ ਬਹੁਤ ਕਰਕੇ ਦੇਵਾਂਗੇ।
ਚਲ ਆ ਇਧਰ ਲੱਗੇ, ਇਧਰ ਇਧਰ ਹੀ ਆ ਜਾਓ।
ਹਾਂਜੀ, ਅੱਜ ਤੋਂ ਆ ਭਾਜੀ ਦੂਜੇ ਸੂਏ ਵੱਛੀ ਸੂਈ ਆ।
ਹਾਂਜੀ, ਸੂਈ ਆ ਨਹੀਂ ਐ? ਦੂਜਾ ਸੂਆ, ਠੀਕ ਆ।
ਹਾਂਜੀ, ਇਹ ਪਰਸੋਂ ਦੀ ਸੂਈ ਆ, ਇਹਕੋ 10-11 ਕਿਲੋ ਘੱਟੋ ਘੱਟ ਬੌਲੀ ਆ।
ਇਸ ਟਾਈਮ 10 11 ਕੋਲ ਬੋਲਾ।
ਹਾਂ, 10 ਕਿਲੋ ਬੌਲੀ ਹੋਊਗੀ ਕੱਚਾ ਦੁੱਧ, ਬੇਸ਼ੱਕ ਕੋਈ।
ਵਾਹ ਜੀ, ਲਓ ਜੀ ਚੱਕੋ ਪੂਰੇ ਭਾਅ ਨਰਮ ਬਾਈ ਕਹਿੰਦਾ ਹਰੇਕ ਦੀ ਪਹੁੰਚ ਦਾ। ਚੱਲਣ ਦੋ ਕੰਮ। ਚੁਆਈ ਕਿਵੇਂ ਵਧੀਆ?
ਮੈਂ ਕਿਹਾ ਭਾਜੀ ਇੱਕ ਨੰਬਰ ਦੀ, ਬਾਕੀ ਬਿਲਕੁਲ ਤਾਜੀ ਤੇ ਠੰਡੀ।
ਠੀਕ ਹੈ, ਬਸ ਠੀਕ।
ਇਹ ਵੇਖੋ, ਜਿੱਦਾਂ ਮਰਜ਼ੀ, ਇਹ ਨਹੀਂ ਕਿਤੇ ਨੇ ਲੱਤ ਮਾਰਨੀ।
ਹੂੰ ਹੂੰ ਬਸ ਠੀਕ ਆ ਜਾਓ, ਲਿਆਓ। ਚਲੋ ਮੈਂ ਲੈ ਲੈ ਚਲੋ। ਹਾਂਜੀ, 41,000 ਦੀ।
ਇਹ ਭਾਈ 41,000, ਕੋਈ 50-55 ਵਾਲਾ ਕੰਮ ਨਹੀਂ ਅੱਜ।
ਚੱਲਣ ਦੋ, ਠੀਕ ਆ।
ਵੱਛੀ ਇੰਨੇ ਦੀ ਜੇ।
ਨਹੀਂ ਬਿਲਕੁਲ ਚੱਲਣ ਦੋ ਭਾਜੀ, ਠੀਕ ਆ।
ਹਾਂਜੀ, ਤੇ ਛੋੜ ਰੁਪਈਆ 500 ਕਰਾਂਗੇ।
ਬਿਲਕੁਲ ਠੀਕ ਆ।
ਭਾਵੇਂ ਇਹ ਵੱਛੀ 50 ਦੀ, 52 ਦੀ, 53 ਦੀ ਸੌਖੇ ਆ।
ਨਹੀਂ ਜੈ ਜੈ ਜੀ। ਇਹ ਜੀ ਪਹਿਲਾ ਸੂਆ।
ਆਹ ਵੱਛੀ ਭਾਜੀ ਪਹਿਲਣ ਜੇ, ਇਹਦੇ ਕੋਲ 11 ਕਿਲੋ ਬੌਲੀ ਹੋਊਗੀ। ਇਹਦੇ ਕੋਲ ਠੰਡੀ ਤੇ ਲੱਤ ਵਾਲਾ ਨਹੀਂ ਨਹੀਂ, ਵੱਛੀ ਬਹੁਤ ਜ਼ਿਆਦਾ ਚੰਗੀ ਵੇਖੋ, ਬਹੁਤ ਟੌਪ ਦੀ।
ਅੱਛਾ, 11 ਕਿਲੋ। ਬੱਚਾ ਵੇ ਬੱਚੀ? ਬੱਚੀ ਬੱਚੀ ਬਹੁਤ ਸੋਹਣੀ ਆ ਗਿਆ ਨਾ। ਤੋਰੋ ਇਹਨੂੰ ਵੀ। ਲਓ ਜੀ, ਇਹ ਵੀ ਦੇਖ ਲਓ।
ਇਹ ਬਾਜੀ ਆ ਗਏ, ਇਹ ਬਾਜੀ ਆ।
ਹਾਂਜੀ, ਇਹ ਵੈੜ ਬਹੁਤ ਸੋਹਣੀ ਹੈ ਜੀ। ਹੁਣ ਤਾਂ ਬਾਈ ਜੀ ਵਾਧੂ ਮਾਲ ਮਿਲਣ ਲੱਗ ਗਿਆ ਹੋਣਾ।
ਹਾਂਜੀ, ਮਾਲ ਭਾਜੀ ਮਿਲਣ ਡਿਆ ਪਿਆ, ਬੜਾ ਮਿਲਦਾ ਹੀ ਆ।
ਮਾਲ ਵਾਧੂ ਮਿਲਦਾ ਹੋਣਾ। ਹਾਂ ਹਾਂ, ਬਿਲਕੁਲ
ਇਹ ਆ ਭਾਅ ਥੋੜਾ, ਜਿਹੜੇ ਭਾਅ ਨਾਲ ਅਸੀਂ ਲੱਭਦੇ ਹਾਂ ਉਹ ਭਾਅ ਨਾਲ ਥੋੜਾ ਜਿਹਾ ਮਿਲਦੀਆਂ ਘੱਟ ਵਾ, ਮੁੱਲ ਜ਼ਿਆਦਾ।
ਮਿਲ ਜਾਂਦਾ।
ਹੁਣ ਪਹਿਲਣ ਵੱਛੀ ਆ, ਵੇਖੋ ਕਿੰਨੀ ਸਾਫ, ਕੋਈ ਵੀ ਇਹਦੇ ਚ ਉਂਗਲ ਧਰਾਵਾ ਨਹੀਂ ਹੈਗਾ।
ਹਾਂਜੀ ਹਾਂ, ਠੀਕ ਆ। ਹਾਂਜੀ,
ਆਹ ਵੇਖੋ ਬੱਚਾ ਜੀ ਇਹਦਾ।
ਬੱਚਾ ਬਹੁਤ ਸੋਹਣਾ ਆ ਗਿਆ। ਹਾਂਜੀ ਬਾਈ ਜੀ,
ਭਾਜੀ ਦੀ 37,000, 500 ਛੋੜ।
37,000 ਦੀ। ਚਲੋ 36.5 ਦੀ।
ਆਹ ਵੇਖੋ, ਆਹ ਤੀਜੇ ਸੂਏ ਗਾਂ ਸੂਈ ਆ, 9-10 ਕਿਲੋ ਬੌਲੇ ਤੋਂ ਕੱਲ ਦੀ ਸੂਈ ਸ਼ੁਰੂ ਹੋਈ ਆ ਤੇ ਬਹੁਤ ਜ਼ਿਆਦੀ ਦੁੱਧ ਵਾਲੇ ਚੋਣ ਵਾਲੇ ਦੇ ਮਦੇ ਚਾਰੋਂ ਚੂਰ ਦੇ ਬਾਕੀ।
ਅੱਛਾ ਜੀ, ਅੱਛਾ। ਹੂੰ ਹੂੰ ਬਸ ਠੀਕ ਹੈ। ਸਟਾਰਟਿੰਗ ਇਹ 9-10 ਕਿਲੋ ਨਾ ਜੀ?
ਭਾਜੀ, 12-14 ਕਿਲੋ ਨਾਰਮਲ ਜਿਹਾ ਹੀ ਦੁੱਧ ਦਊ, ਕੱਦ ਵਾਲੀ ਆ।
ਹਾਂਜੀ ਹਾਂਜੀ।
ਬਾਕੀ ਜੇਰ ਜਾਰ ਆਪਾਂ ਪ੍ਰੋਪਰ ਆਪਣੇ ਘਰ ਪਾਈ ਆ ਵੀਡੀਓ, ਤੋਰੇ ਤਾਰੇ ਦੀ ਕੋਈ ਪੈਰ ਨਹੀਂ ਦੱਬਦੀ, ਕੋਈ ਕੁਝ ਨਹੀਂ।
ਠੀਕ।
ਥਣ ਥੁਣ ਐ ਚਵਾਈ ਇੱਕ ਨੰਬਰ।
ਬਸ ਠੀਕ, ਠੀਕ ਹੈ, ਠੀਕ ਹੈ। ਚਲੋ, ਹਾਂਜੀ ਬਾਈ ਜੀ।
25,000 ਜੀ।
25,000 ਦੀ।
25,000 ਦੀ, 12-14 ਕਿਲੋ ਦੁੱਧ।
ਮੈਂ ਨਜ਼ਾਰਾ ਲਿਆ ਤੇਰੇ ਬਾਈ, ਆਹ ਤਾਂ ਬੜਾ ਡੋਨ ਕੀਤਾ ਹੋਇਆ ਕੰਮ ਹੈ। ਭਾਅ ਨਹੀਂ ਮਿਲੀ ਹੈ ਜੀ।
ਭਾਰਾਂ ਲਈਆਂ ਭਾਜੀ ਆਪਾਂ ਭਾਰਾਂ ਨਹੀਂ, ਵੇਖੋ ਕਿਦਾਂ ਦੀ ਠੰਡੀ, ਬਾਕੀ ਬਿਲਕੁਲ ਤਾਜ਼ਾ ਗਿੱਲਾ ਬੱਚਾ।
ਹਾਂ। ਨਹੀਂ, ਠੀਕ, ਠੀਕ। ਚਲੋ, ਬੱਚਾ ਹੀ ਆਖਣਾ ਜੀ।
ਇਹਦਾ ਬੱਚਾ।
ਤੇ ਆ ਵਧੀਆ ਆਹ ਇਹ ਗੱਭਣ?
ਆਹ ਵੱਛੀ ਭਾਜੀ ਗੱਭਣ ਵਾ।
ਅੱਛਾ, ਆਇਰ ਸ਼ਹਿਰ।
ਤੇ ਇਹਦੇ ਕੋ ਇਹ ਦਊ 14 ਤੋਂ 15 ਕਿਲੋ ਦੁੱਧ।
ਅੱਛਾ।
ਇੱਕ ਹਫਤਾ ਲਊਗੀ।
ਲਓ ਜੀ, ਆਇਰ ਸ਼ਹਿਰ ਦੀ ਵਹਿੜ ਦੇਖੋ ਕਰਾਂ ਦੀ। ਠੀਕ ਹੈ।
ਹੋਣਗੀਆਂ ਵੀ ਚੌਗੀਆਂ ਛੱਗੀਆਂ, ਪਰ ਆਪਾਂ ਨਹੀਂ ਵੇਖੇ ਵੋਕੇ। ਭਾਅ ਭੂ ਚੰਗੇ ਇਹਨਾਂ ਦੇ, ਕੀ ਵੇਖਣੇ ਆ।
ਚਲੋ ਠੀਕ। ਹੂੰ ਹੂੰ ਤੁਸੀਂ ਲੱਭ ਹੀ ਲੈਣੇ ਆਇਰ ਸ਼ਹਿਰ ਦੀ ਵਹਿੜ ਹੈ।
ਇੱਕ ਦੀ ਮਿਲ ਹੀ ਜਾਂਦੀ।
ਮਿਲ ਹੀ ਜਾਂਦੀ ਇਹ ਤਾਂ।
ਇਹ ਭਾਜੀ ਤੋਕੜ ਗੱਭਣ ਮੈਂ ਘਰੋਂ ਦਿੱਤੀ ਸੀ ਗਾਂ।
ਹਾਂਜੀ।
10 ਕਿਲੋ ਤੋਂ ਤੋਕੜ ਗੱਭਣ ਕੋਈ ਕੋ ਦੁੱਧ ਸੀ।
ਅੱਛਾ।
ਹਾਂ, 14-15 ਕਿਲੋ ਨਾਰਮਲ ਜਿਹਾ ਹੀ ਦੁੱਧ ਦਊ, ਨਾਰਮਲ ਜਿਹਾ।
ਠੀਕ ਹੈ ਜੀ। ਬਸ ਠੀਕ ਆ। ਹਾਂਜੀ।
38,000।
38,000।
500 ਛੋੜ।
ਚੱਲਣ ਤੋਂ 500। ਤੇ ਵਧੀਆ ਗੱਭਣ ਜੀ, ਵੱਡੀ ਵਹਿੜ?
ਇਹ ਗੱਭਣ ਵਾ ਭਾਜੀ, ਇਹਦਾ ਦਿਨ ਲੈਂਦੀ ਕਿਦਾਂ ਵਿਖਾ ਦਈਏ ਕਿ?
ਨਹੀਂ, ਜਾਣ ਤੋਂ ਵਿਖਾਓ, ਪਰ ਤੂੰ ਤਾਂ ਚੰਗਾ ਕਰੂ ਹਨਾ।
ਦੁੱਧ ਦਿੰਦੀ ਭਾਜੀ ਇਹ 26-27 ਕਿਲੋ।
ਅੱਛਾ।
ਨਾਰਮਲ ਜਿਹੜਾ, ਇਹ ਵੇਖੋ। ਕੋਈ ਇਹਨੂੰ ਪਤਾ ਥੋੜਾ ਵੀ ਮੈਂ ਸੂਣਾ।
ਹਾਂਜੀ, ਕੋਈ ਨਹੀਂ ਪਤਾ ਜੀ। ਲਓ ਜੀ, ਵੇਖੋ।
ਬਾਕੀ ਕੋਈ ਗੱਲ ਨਹੀਂ, ਜੇ ਸੂਈ ਹੋਊ, ਸੂਈ ਆਪਾਂ ਵੇਖ ਲਾਂਗੇ।
ਠੀਕ ਹੈ ਜੀ, ਵਹਿੜ ਵੀ ਬਹੁਤ ਚੰਗੀ ਆ।
ਕਹਿਣ ਵਾਲਾ ਨਹੀਂ ਭਾਜੀ, ਦੁੱਧ ਦਊਗੀ।
ਹਾਂਜੀ, ਹਾਂਜੀ।
ਇਹ ਤੇ ਗੱਲ ਵਾ।
ਬਿਲਕੁਲ।
ਕੋਈ ਆ ਵੇਖ ਲਓ, ਉਦਾਂ ਹੀ ਜਿੱਦਾਂ ਲਈ ਕਿਸੇ ਕੋ ਕੋਈ ਇਹਨੂੰ ਆਪਾਂ ਕੋ ਰਸਾ ਦੇਖੋ, ਜਿੱਦਾਂ ਮਰਜ਼ੀ ਠੰਡੀ ਸੀ।
ਆ ਜਾਓ। ਨਹੀਂ, ਬੈੜ ਬਹੁਤ ਚੰਗੀ ਹੈ ਜੀ।
ਅਜੇ ਅੱਜ ਤੋਂ ਤੀਜੇ ਚੌਥੇ ਦਿਨ ਨੂੰ ਦੱਸੂਗੀ ਮੈਂ ਹੈਗੀ।
ਬਸ ਠੀਕ ਆ। ਚੰਗੀ ਵੈੜ ਜੀ। ਤੇ ਬਾਜੀ ਫਿਰ ਇਹਦੀ ਕੀ ਮਾਰਾ?
ਇਹਦੀ 60,000 ਚੋਂ 2000 ਛੱਡ ਦਾਂਗੇ।
ਨਹੀਂ ਜਾ, ਠੀਕ ਹੈ ਜੀ।
ਇਹ ਪਰ ਜਦੋਂ ਗਾਂ ਜਿਹੜਾ ਕੋਈ ਬੰਦਾ ਲਊ ਨਾ, ਉਹ ਇਹੋ ਜਿਹੀ ਲੱਭੂ ਨੂੰ ਲੱਭਣੀ ਨਹੀਂ ਇਹ ਭਾਅ ਨਾਲ।
ਨਹੀਂ ਲੱਭਣੀ, ਨਹੀਂ ਮਿਲਣੀ ਭਾਅ ਭਾਜੀ।
ਆਪਾਂ ਨੂੰ ਮਿਲੀ ਜਾਵੇ ਰੱਸਾ ਪੈੜਾ ਕੋਈ, ਆਪਾਂ ਇਹਨਾਂ ਨੂੰ ਕੋਈ ਨਹੀਂ ਖਲਿਆਰਾ।
ਹਾਂ। ਨਹੀਂ, ਠੀਕ ਹੈ ਜੀ। ਭਾ ਹੁਣ ਜਦੋਂ ਲਈ ਜਾਏਂਗੇ ਫਿਰ ਉਹ ਨਹੀਂ ਲੈ ਸਕਦਾ, ਇਹ ਰੇਟ ਨਹੀਂ ਮਿਲਣਾ ਫਿਰ।
ਆਹ ਝੋਟੀ।
ਇਹ 70 75,000 ਦਾ ਕੰਮ ਆ।
ਹਾਂਜੀ ਹਾਂ।
ਇਹਦੇ ਕੋਲ 11 11.5 ਕਿਲੋ ਦੁੱਧ ਵਾ, ਕਹਿਣ ਵਾਲਾ ਨਹੀਂ, ਚੋ ਕੇ ਕੋਈ ਆਪਣੇ ਕੋਲ ਦੋ ਡੰਗ ਲਵੇ।
ਹਾਂ, ਕੱਟੀ ਹੈ ਜੀ?
ਕੱਟਾ ਕੱਟਾ।
ਕੱਟਾ।
ਹਾਂਜੀ।
ਇਹ ਵੀ ਖੋਲੋ।
ਤੇ ਚੌਗੀ।
ਚਾਰ ਦੰਦ।
ਇਹ ਵੇਖ ਲਓ, ਇਹ ਪਿਓਰ ਚੌਗੀ।
ਚਾਰ ਦੰਦ। ਤੋਰੋ। ਲੋ ਜੀ, ਚਾਰ ਦੰਦ ਝੋਟੀ ਤੇ ਸਿੰਗ ਵੀ ਨਿੱਕਾ।
11.5 ਕਿਲੋ ਦੁੱਧ ਹੋਊਗਾ ਇਹਦੇ ਕੋਲ, 11.5 ਕਿਲੋ ਚੱਕੋ ਲੈ ਕੋਈ ਚੋ ਕੇ, 11 ਕਿਲੋ ਦੀ ਆਪਣੀ ਗਰੰਟੀ ਹੋਊ ਅਗਲੇ ਕੋਲ।
ਹਾਂਜੀ, 11.5 ਕਿਲੋ। ਬਸ ਠੀਕ ਹੈ ਜੀ,
ਕੋਈ ਇਹਨਾਂ ਨੂੰ ਟਾਈਮ ਨਹੀਂ, ਕੋਈ ਕੁਝ ਨਹੀਂ, ਵੇਖ ਲਓ ਬਿਲਕੁਲ ਉਦਾਂ ਹੀ ਬਿਲਕੁਲ ਆਦਮ ਰੱਬ ਦਾ ਹੀ ਕੰਮ।
ਬਿਲਕੁਲ ਜੀ। ਆ ਜਾਓ ਜੀ, ਲਿਆਓ।
ਤੇ
ਬਸ ਠੀਕ ਆ। ਚਲੋ ਤਾਂ ਬਾਈ ਜੀ, ਫਿਰ ਇਹਦੀ ਕੀ ਕੀਮਤ ਆ?
ਇਹਦੀ ਕੀਮਤ ਭਾਜੀ 95,000 ਤੇ 500 ਛੋੜ।
95,000 ਤੋਂ 500 ਚੋਂ ਛੋੜ, 94.5 ਹੈ ਨਾ ਜੀ?
ਹਾਂਜੀ। ਤੇ ਦੁੱਧ ਕੋਈ ਚੋ ਕੇ ਲਵੇ, ਕੋਈ ਮੈਲੇ ਤੇ ਨਹੀਂ ਲੱਗੀ, ਕੋਈ ਕੁਝ ਨਹੀਂ ਅਜੇ।
ਠੀਕ, ਚਲੋ ਠੀਕ ਆ।
ਹਾਂਜੀ।
ਦੇਖੋ ਜੀ, ਪਸ਼ੂ ਵੇਖ ਲਓ ਬਾਈ, ਬਸ ਜਿਹੜਾ ਹੁਣ ਨਾ ਲੈ ਸਕਦਾ ਫਿਰ ਬਸ ਜੀ ਉਹ ਲੈ ਵੀ ਨਹੀਂ ਸਕਦਾ, ਕਿਉਂਕਿ ਮੁਫਤ ਦਾ ਕੰਮ ਵਾ।
ਅੱਜ ਤੇ ਮੁਫਤ ਵਾਲਾ ਹੀ ਕੰਮ ਹੋਇਆ ਪਿਆ ਵਾ ਕਿ ਗਰਮੀ ਆ, ਆਪਾਂ ਹੌਲੀਆਂ ਕਰਨੇ, ਨਫਾ ਘਾਟਾ ਨਹੀਂ ਵੇਖਣਾ ਕੋਈ ਥੋੜਾ ਬਾਹਲਾ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਇਹ ਬਿਲਕੁਲ ਸੋਚ ਸਮਝ ਕੇ ਹੁਣ ਮੁੱਲ ਵਾ, ਕੋਈ ਇਹਨਾਂ 'ਚ ਜ਼ਿਆਦਾ ਨਫਾ ਨਹੀਂ ਭਾਜੀ, 1000 1000, 12 1200, 15 1500 ਆ, ਕੋਈ ਜ਼ਿਆਦਾ ਨਹੀਂ।
ਹਾਂਜੀ ਹਾਂਜੀ, ਮੈਂ ਚਲੋ ਠੀਕ ਹੈ ਜੀ, ਠੀਕ, ਬਿਲਕੁਲ। ਨੰਬਰ ਹਾਂਜੀ,
ਪਿੰਡ ਆਪਣਾ ਭਾਜੀ ਚੂੰਗਾ ਸੁੱਖਾ ਆਪਣਾ ਨਾਮ, ਮਹਿਤੇ ਦੇ ਨੇੜੇ ਆ।
ਠੀਕ ਹੈ,
ਤੇ ਬਾਕੀ ਵੀਰ ਆਪਣੀ ਇੱਕ ਹੋਰ ਰਿਕੁਐਸਟ ਵਾ, ਸਾਡਾ ਕੋਈ ਚੈਨਲ ਚੂਨਲ ਨਹੀਂ ਆ।
ਹਾਂਜੀ।
ਜਿਹੜੇ ਕਈ ਭਰਾ ਸਾਨੂੰ ਫੋਨ ਲਾ ਕੇ ਆਂਦੇ ਤੁਹਾਡਾ ਚੈਨਲ, ਸਾਡਾ ਕੋਈ ਨਹੀਂ, ਸਾਨੂੰ ਡਿਸਟਰਬ ਨਾ ਕੀਤਾ ਜਾਵੇ। ਸਾਨੂੰ ਤਾਂ ਆਪਣਾ ਨਾਂ ਨਹੀਂ ਲਿਖਣਾ ਆਉਂਦਾ ਤੇ ਅਸੀਂ ਚੈਨਲ ਕਿੱਥੋਂ ਚਲਾ ਲਾਂਗੇ? ਪਹਿਲਾਂ ਇਹਨਾਂ ਨੂੰ ਬੰਦਾ ਪੁੱਛਿਆ ਜਾਵੇ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ।
ਸਾਨੂੰ ਫੋਨ ਲਾ ਕੇ ਪਤਾ ਕੀ ਕਹਿੰਦੇ ਆ?
ਹਾਂਜੀ,
ਭਾਜੀ ਆਪਣੇ ਚੈਨਲ ਤੇ ਵੀਡੀਓ ਕਦੋਂ ਪਾਉਣੇ? ਮੈਂ ਕਿਹਾ ਅਸੀਂ ਤੇ ਆਪਣਾ ਨੰਬਰ ਕਿਸੇ ਕੋਲ ਲਿਖਾਉਂਦੇ ਤੇ ਅਸੀਂ ਚੈਨਲ ਕਿੱਥੋਂ ਚਲਾ ਲਾਂਗੇ?
ਇਸੇ ਕਈ ਕਈ ਭੁਲੇਖਾ ਪੈ ਜਾਂਦਾ।
ਸਾਡਾ ਕੋਈ ਚੈਨਲ ਨਹੀਂ ਆ, ਇਹ ਕਰਕੇ ਮੇਰਾ ਵੀਰ ਭਰਾ ਨੂੰ ਨਾ ਡਿਸਟਰਬ, ਸਾਡਾ ਤੇ ਇਦਾਂ ਹੀ ਕੰਮ ਆ।
ਠੀਕ ਹੈ ਜੀ, ਚਲੋ ਠੀਕ, ਸਤਿ ਸ਼੍ਰੀ ਅਕਾਲ।
ਵੀਡੀਓ ਵਾੜੀ ਉੱਤੇ ਤੇ। ਸਤਿ ਸ਼੍ਰੀ ਅਕਾਲ।